ਹੈਪੀ ਬਰਥਡੇ। ਬਰਥਡੇ ਨਹੀਂ, ਕੁਛ ਹੋਰ ਆ।
ਨਰੂਲਾ ਫੈਮਿਲੀ ਵੱਲੋਂ ਆਪਣੇ ਨਵ ਜਨਮੇ ਬੱਚੇ ਦਾ ਚਾਅ ਵਾ ਜਿਹੜਾ ਚੱਕਿਆ ਨਹੀਂ ਜਾ ਰਿਹਾ ਤੇ ਉੱਥੇ ਹੀ ਉਹਨਾਂ ਨੂੰ ਚਾਹੁਣ ਵਾਲਿਆਂ ਦੀ ਗਿਣਤੀ ਵੀ ਇੰਨੀ ਜ਼ਿਆਦਾ ਹੈ ਕਿ ਉਹਨਾਂ ਦੇ ਵੱਲੋਂ ਵੀ ਢੇਰ ਸਾਰੀਆਂ ਵਧਾਈਆਂ ਨਰੂਲਾ ਫੈਮਿਲੀ ਨੂੰ ਦਿੱਤੀਆਂ ਜਾ ਰਹੀਆਂ ਹਨ। ਤੇ ਉੱਥੇ ਹੀ ਮਸ਼ਹੂਰ ਵਲੌਗਰਾਂ ਦੇ ਵੱਲੋਂ ਵੀ ਉਹਨਾਂ ਦੇ ਨਵ ਜਨਮੇ ਬੱਚੇ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ ਤੇ ਹਸਪਤਾਲ ਦੇ ਵਿੱਚ ਉਹਨਾਂ ਨੂੰ ਮਿਲਣ ਵੀ ਆਇਆ ਜਾ ਰਿਹਾ ਹੈ। ਤੇ ਉੱਥੇ ਹੀ ਕਾਫੀ ਜਿਹੜੀਆਂ ਤਸਵੀਰਾਂ ਲਗਾਤਾਰ ਉਹਨਾਂ ਵੱਲੋਂ ਆਪਣੇ ਸੋਸ਼ਲ ਅਕਾਊਂਟਸ ਦੇ ਉੱਤੇ ਸ਼ੇਅਰ ਕੀਤੀਆਂ ਜਾ ਰਹੀਆਂ ਹਨ। ਤੇ ਹੁਣ ਜਿਹੜੀ Reet Narula ਵਾ, ਉਸ ਨੂੰ ਹਸਪਤਾਲ ਤੋਂ ਛੁੱਟੀ ਮਿਲ ਜਾਂਦੀ ਹੈ ਤੇ ਛੁੱਟੀ ਤੋਂ ਬਾਅਦ ਜਿਹੜਾ ਉਸ ਦਾ ਪਰਿਵਾਰ ਦੇ ਵਿੱਚ ਸਵਾਗਤ ਕੀਤਾ ਜਾਂਦਾ ਹੈ, ਸ਼ਾਇਦ ਉਹ ਅੰਬਾਨੀਆਂ ਦੀ ਧੀ ਨਾਲੋਂ ਘੱਟ ਨਹੀਂ ਹੈ। ਤੁਸੀਂ ਦੇਖ ਸਕਦੇ ਹੋ, ਸਜਾਵਟ ਤੋਂ ਲੈ ਕੇ ਨਰੂਲਾ ਪਰਿਵਾਰ ਨੇ ਇੰਨੇ ਕੁ ਵਧੀਆ ਪ੍ਰਬੰਧ ਕੀਤੇ ਆਪਣੀ ਨੂੰਹ Reet Narula ਨੂੰ ਆਪਣੇ ਨਵ ਜਨਮੇ ਬੱਚੇ ਦੀ ਖੁਸ਼ੀ ਦੇ ਆਉਣ ਵਿੱਚ ਕਿ ਪੂਰੀ ਹੀ ਨਰੂਲਾ ਫੈਮਿਲੀ ਨੇ ਧੱਕ ਪਾ ਕੇ ਸਵਾਗਤ ਕੀਤਾ ਤੇ Reet Narula ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੀ ਹੈ ਤੇ ਪੂਰੇ ਪਰਿਵਾਰ ਦੇ ਵਿੱਚ ਤੁਸੀਂ ਖੁਸ਼ੀ ਦੇਖ ਸਕਦੇ ਹੋ ਤੇ ਉਸ ਦੀਆਂ ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿੰਨੀ ਸੋਹਣੀ ਸਜਾਵਟ ਤੇ ਹਰ ਪ੍ਰਬੰਧ ਜਿਹੜਾ ਨਰੂਲਾ ਪਰਿਵਾਰ ਦੇ ਵੱਲੋਂ ਆਪਣੀ ਨੂੰਹ ਨੂੰ ਨਵ ਜਨਮੇ ਬੱਚੇ ਆਉਣ ਦੀ ਖੁਸ਼ੀ ਦੇ ਵਿੱਚ ਜਿਹੜੀ ਕੀਤੀ ਗਈ ਆ। ਘਰ ਦੇ ਵਿੱਚ ਵੱਖਰੇ ਤਰ੍ਹਾਂ ਦਾ ਸਵਾਗਤ ਕੀਤਾ ਗਿਆ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਕੇਕ ਵੀ ਕੱਟ ਕੀਤਾ ਗਿਆ। ਤੁਸੀਂ ਵੀ ਦੇਖੋ ਉਹਨਾਂ ਦੇ ਕੇਕ ਕੱਟ ਦੀਆਂ ਇਹ ਪਿਆਰੀਆਂ ਤਸਵੀਰਾਂ।
ਅੱਛਾ, ਤੁਸੀਂ ਵੀ ਆਓ ਨਾ।
ਚਲੋ, ਹੈਪੀ ਬਰਥਡੇ। ਬਰਥਡੇ ਨਹੀਂ, ਕੁਛ ਹੋਰ ਆ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।